ਥੋੜਾ ਜਿਹਾ ਮਸਲਾ ਰੁਕ ਗਿਆ, ਸਾਡਾ ਕੰਮ ਰੁਕ ਗਿਆ, ਮਸਲਾ ਵੱਧ ਗਿਆ। ਦੋ ਪਿੰਡਾਂ ਦੇ ਪੰਚਾਇਤਾਂ ਇਕੱਠੀਆਂ ਹੋਈਆਂ ਨੇ ਜੀ। ਇਹ ਗੋਲਾ ਸਿੰਘ ਹੈ, ਇਹ ਲਾ ਦੀ ਪੜ੍ਹਾਈ ਕਰ ਰਿਹਾ। ਖੜ ਜਾ ਗੋਲੇ, ਇਹ ਇਹ ਲਾ ਕਰ ਰਿਹਾ। ਸਾ- ਸਾ- ਸਾਨੂੰ ਕਿਸੇ ਨੂੰ ਵੀ ਬੋਲਣਾ ਚੱਲਣਾ ਨਹੀਂ ਆਉਂਦਾ ਸੀਗਾ, ਇਹਨੂੰ ਲਾ ਦੇ ਸਾਰੇ ਕਾਨੂੰਨ ਪਤਾ ਨੇ। ਇਹ ਉਹਨੇ ਪੁਲਿਸ ਵਾਲੇ ਉਹਨੇ ਪੈਰੀਂ ਵਾਪਸ ਮੋੜਤੇ। ਵੀ ਚੱਲ ਰਹੀ ਹੈ, ਆਪਾਂ ਮਿੱਟੀ ਟਰਾਲੇ ਭਰ ਕੇ ਉੱਥੇ ਲੈ ਕੇ ਜਾ ਰਹੇ ਹਾਂ ਜਿੱਥੇ ਆਪਾਂ ਬੰਨ ਲਾਉਣਾ ਗਾ। ਨਾਲ ਦੀ ਨਾਲ ਉਹ ਦੇਖੋ, ਇਹ ਦਰਿਆ ਬਣੇ ਪਏ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਇਹ ਬਲੌਗ ਅਸੀਂ ਥੋੜਾ ਜਿਹਾ ਦੁੱਖ ਦੀ ਘੜੀ 'ਚ ਬਣਾ ਰਹੇ ਹਾਂ, ਕਿਉਂਕਿ ਤੁਹਾਨੂੰ ਜਿਵੇਂ ਪਤਾ ਹੀ ਸਾਰਿਆਂ ਨੂੰ ਕਿ ਪੰਜਾਬ ਜਿਹੜਾ ਆਪਣਾ ਹੜ੍ਹ ਦੀ ਮਾਰ ਝੱਲ ਰਿਹਾ ਹੈ ਤੇ ਸਾਡਾ ਜਿਹੜਾ ਵਾਹਿਗੁਰੂ ਕੋਠੇ ਪਿੰਡ ਹੈਗਾ ਜ਼ਿਲ੍ਹਾ ਜ਼ਿਲ੍ਹਾ ਬਰਨਾਲਾ ਦੇ ਵਿੱਚ, ਤੇ ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਦਿਖ ਰਿਹਾ ਨਾ, ਉਹ ਸਾਹਮਣੇ ਸਾਡਾ ਲਗਭਗ ਸੌ ਡੇਢ ਸੌ ਡੇਢ ਸੌ ਤੋਂ ਦੋ ਸੌ ਕਿੱਲਾ ਬਿਲਕੁਲ ਡੁੱਬ ਚੁੱਕਿਆ, ਇੱਕ ਪੱਤਾ ਵੀ ਨਹੀਂ ਦਿਖ ਰਿਹਾ। ਤੇ ਤਾਂ ਕਿਉਂਕਿ ਉਧਰੋਂ ਹੋਰ ਪਿੰਡਾਂ ਦਾ ਪਾਣੀ ਵੀ ਆ ਰਿਹਾ, ਸੜਕਾਂ ਟੁੱਟ ਚੁੱਕੀਆਂ ਨੇ, ਤਾਂ ਕਰਕੇ ਸਾਡਾ ਬਹੁਤ ਨੁਕਸਾਨ ਹੋ ਚੁੱਕਿਆ ਹੈਗਾ। ਤੇ ਹੁਣ ਅਸੀਂ ਪਿੱਛੋਂ ਸੜਕ ਬੰਦ ਕਰਨ ਜਾ ਰਹੇ ਹਾਂ, ਤਾਂ ਅੱਜ ਅਸੀਂ ਬੰਨ ਲਾਵਾਂਗੇ ਜਾ ਕੇ। ਸਾਡਾ ਸਾਰਾ ਪਿੰਡ, ਦੋ ਪਿੰਡ ਵਾਹਿਗੁਰੂਪੁਰ ਕੋਠੇ ਤੇ ਕੋਟਦੂਨਾ ਇਕੱਠੇ ਹੋ ਕੇ ਅਸੀਂ ਬੋਰੇ ਨਾਲ ਜਾਂ ਮਿੱਟੀ ਨਾਲ ਬੰਨ ਲਾਵਾਂਗੇ। ਉਹ ਤੁਹਾਨੂੰ ਅਸੀਂ ਦਿਖਾਵਾਂਗੇ ਕਿਵੇਂ ਕਿਵੇਂ ਬੰਨ ਲੱਗਦਾ ਹੈਗਾ। ਤੇ ਅਸੀਂ ਅਕਸਰ ਹੀ ਸੁਣਦੇ ਹੁੰਦੇ ਸੀ ਵੀ ਸੁਲਤਾਨਪੁਰ ਲੋਧੀ ਕੰਨੀ ਜਾਂ ਅੰਮ੍ਰਿਤਸਰ ਕੰਨੀ ਲੋਕਾਂ ਨੇ ਬੰਨ ਲਾਏ ਨੇ ਐਡੇ ਐਡੇ, ਤਾਂ ਅਸੀਂ ਉਹਨਾਂ ਦੀ ਕਹਾਣੀਆਂ ਸੁਣਦੇ ਹੁੰਦੇ ਸੀਗੇ, ਸਾਨੂੰ ਇੰਸਪਾਇਰ ਕਰਦੇ ਸੀ ਉਹ। ਤੇ ਅੱਜ ਅਸੀਂ ਪਹਿਲੀ ਵਾਰ, ਕਿਉਂਕਿ ਸਾਡੇ ਨਾਲ ਇੱਦਾਂ ਹੋਇਆ ਨਹੀਂ, ਨਾ ਤਾਂ ਸਾਡੇ ਕੋਲੋਂ ਕੋਈ ਦਰਿਆ ਲੰਘਦਾ ਹੈਗਾ ਤੇ ਨਾ ਹੀ ਸਾਡੇ ਕੋਲੋਂ ਕੋਈ ਐਡੀ ਨਹਿਰ ਲੰਘਦੀ ਹੈ ਵੀ ਜਿਹੜੀ ਉਹ ਹੋਵੇ, ਤੇ ਤਾਂ ਅੱਜ ਸਾਡੇ ਨਾਲ ਪਹਿਲੀ ਵਾਰੀ ਹੋਇਆ ਸਾਡੀ ਜ਼ਿੰਦਗੀ ਦੇ ਵਿੱਚ, ਤਾਂ ਅਸੀਂ ਉਹਨੂੰ ਬੰਦ ਕਰਾਂਗੇ, ਤੁਹਾਨੂੰ ਦਿਖਾਵਾਂਗੇ ਸਾਡਾ ਐਕਸਪੀਰੀਅੰਸ ਕਿਵੇਂ ਰਹਿੰਦਾ ਹੈਗਾ। ਭਾਵੇਂ ਕਿ ਉਦੋਂ ਕੁਝ ਹਾਸਾ ਮਜ਼ਾਕ ਵੀ ਹੋ ਸਕਦਾ, ਪਰ ਕਿਉਂਕਿ ਚਾਹੇ ਦੁੱਖ ਦੀ ਘੜੀ ਆ, ਮਰਿਆ ਤਾਂ ਨਹੀਂ ਜਾ ਸਕਦਾ, ਤੇ ਤੁਹਾਨੂੰ ਦਿਖਾਵਾਂਗੇ ਫਿਰ ਵੀ ਅਸੀਂ ਉਹ ਮੁਸ਼ਕਲ ਨਾਲ ਕਿਵੇਂ ਜੂਝਦੇ ਹਾਂ। ਸਾਡਾ ਸਾਥ ਦਿਓ, ਵੀਡੀਓ ਤੇ ਬਣੇ ਰਹੋ ਤੇ ਅੱਗੇ ਤੁਹਾਨੂੰ ਕਲਿੱਪ ਸਾਰੇ ਐਡ ਕਰਦੇ ਰਹਾਂਗੇ। ਦੇਖੋ ਜੀ, ਇੰਨਾ ਤੁਸੀਂ ਨੁਕਸਾਨ ਦੇਖ ਸਕਦੇ ਹੋ। ਉਹ ਸਾਡਾ ਪਿੰਡ ਆ ਗਿਆ ਤੇ ਆਹ ਸਾਡੇ ਦੇਖੋ ਫਸਲਾਂ, ਇੱਕ ਪੱਤਾ ਵੀ ਨਹੀਂ ਦਿਖ ਰਿਹਾ। ਆਹ ਥੋੜ੍ਹੀ ਜਿਹੀ ਦਿਖ ਰਹੀ ਹੈ ਬਸ, ਇਹ ਵੀ ਡੁੱਬ ਜੂ ਥੋੜ੍ਹੇ ਟਾਈਮ ਨੂੰ। ਦੇਖ ਸਕਦੇ ਜਿੱਥੇ ਨਿਗਾਹ ਮਾਰੋ ਪਾਣੀ ਹੀ ਪਾਣੀ। ਅਸੀਂ ਜਿੱਥੋਂ ਸੜਕ ਟੁੱਟੀ ਉੱਥੇ ਪਹੁੰਚ ਚੁੱਕੇ ਹਾਂ। ਦੇਖ ਸਕਦੇ ਹੋ ਤੁਸੀਂ ਇਕੱਠ ਇਕੱਠ ਹੋਇਆ ਪਿਆ ਹੈਗਾ। ਇੱਧਰ ਭੱਠੇ ਦੀ ਜ਼ਮੀਨ ਹੈ, ਦਿਖਾਉਂਦੇ ਤੁਹਾਨੂੰ ਕੋਲੇ ਜਾ ਕੇ। ਦੇਖੋ ਜੀ, ਆਹ ਹੋਰ ਪਿੰਡ ਦੇ ਖੇਤ ਨੇ ਤੇ ਇੱਧਰ ਸਾਡੇ ਪਿੰਡ ਦੇ ਖੇਤ ਨੇ, ਦੇਖੋ ਸਾਰੇ ਡੁੱਬ ਚੁੱਕੇ ਨੇ। ਆਹ ਸੜਕ ਟੁੱਟ ਗਈ, ਮੀਂਹ ਨੇ ਮਾਰ ਕਰੀ ਹੈ ਜੋ ਕਰੀ ਹੈ, ਤੇ ਆਹ ਦੋ ਪਿੰਡਾਂ ਦਾ ਪਾਣੀ ਆਹ ਰਸਤੇ ਰਾਹੀਂ ਆ ਰਿਹਾ। ਬਹੁਤ ਵੱਡਾ ਪਾੜ ਹੈ, ਘੱਟੋ ਘੱਟ ਤੀਹ ਚਾਲੀ ਫੁੱਟ ਵੱਡਾ ਪਾੜ ਹੈ। ਇੱਥੋਂ ਪਾਣੀ ਪਰਸੋਂ ਦਾ ਵਗ ਰਿਹਾ। ਉਹ ਸਾਡੀ ਸੰਗਤ ਆਈ ਹੈ ਤੇ ਮਿੱਟੀ ਲੈ ਕੇ ਇਹਨੂੰ ਬੋਰੀਆਂ ਭਰ ਭਰ ਇੱਥੇ ਲਾਉਣੀਆਂ ਨੇ, ਤੇ ਫਿਰ ਇੱਥੇ ਬੰਨ ਲੱਗੂਗਾ, ਫਿਰ ਪਾਣੀ ਰੋਕਾਂਗੇ, ਫਿਰ ਉਹ ਪਾਣੀ ਗਾਹਾਂ ਕੱਢਾਂਗੇ।
ਲੰਘ ਰਹੇ ਨੇ।
ਵਿੱਚ ਨੜੀ ਲੀਲੀ ਲੀਲੀ ਹਾਂ
ਹਲਦੀ ਆ ਭੈਣ ਦੇ ਮਰੂ ਉਹ ਨਹੀਂ ਅਰਜਨ ਆ ਭੈਣ ਦੇ, ਅਮਰੂਦ ਨਹੀਂ ਹੈਗਾ। ਕਾਲੂ ਕਾਹਨੂੰ ਸਾਡੀ ਫੋਟੋ ਲੈ ਸੀ ਸੇਵਾਦਾਰ।
ਆ ਗਈ ਟਰਾਲੀ, ਹੁਣ ਇਹ ਬੋਰੀਆਂ ਭਰ ਭਰ ਇੱਥੇ ਲਾਉਣਾ ਆਪਾਂ ਨੇ।
ਫਿਰ ਉਹੀ ਜਵਾਬ ਅਲੀ ਭਰਤੀ ਉਹ ਭੈਣ ਨੂੰ ਆ ਕਿਵੇਂ ਲੱਗਣਗੇ।
ਅੱਧੀ ਤੋਂ ਮਾੜੀ ਵੱਧ ਹੋ ਗਈ।
ਘੰਟਾ ਕੱਲਾ ਤੂੰ ਫਿਰ ਚੱਕਣ ਵਾਲਾ ਕੱਲਾ ਹੀ ਕਰੇ। ਆ ਗੱਟੇ ਦਾ ਬਹੁਤ ਨੇ।
ਵੀ ਚੱਲ ਰਹੀ ਹੈ, ਇੱਥੋਂ ਆਪਾਂ ਮਿੱਟੀ ਟਰਾਲੇ ਭਰ ਕੇ ਉੱਥੇ ਲੈ ਕੇ ਜਾ ਰਹੇ ਹਾਂ ਜਿੱਥੇ ਆਪਾਂ ਬੰਨ ਲਾਉਣਾ ਗਾ। ਨਾਲ ਦੀ ਨਾਲ ਬੰਦੇ ਬੋਰੀਆਂ ਭਰ ਰਹੇ ਨੇ, ਤੁਹਾਨੂੰ ਦਿਖਾਵਾਂਗੇ।
ਆ ਉਧਰ ਹੀ ਹੋ ਜਾ ਫੁੱਲ ਤੇ ਖੋਲ ਦੀ।
ਸਿੱਧੀ ਸਿੱਟਿਆ ਕਰੋ ਨਾ।
ਆਹੋ
ਕੋਈ ਨਾ, ਫੇ ਮੂਹਰੇ ਆ ਜਾਂਦੇ ਬੰਦੇ।
ਬੰਦਾ ਕਰ ਲਾਂਗੇ ਆਪਣੇ ਬੰਦੀ ਨੇ ਤੇਰਾ ਭਾਈ ਨਹੀਂ ਬਾਹਰ ਦਾ ਸੇਵਾ ਆ। ਮੁੜ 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 ਮੁੜ। ਉਹਦਾ ਤੇਰਾ ਡੱਬਾ ਅੰਗਰੇਜ਼ੀ ਚੱਕ ਲਓ ਸੰਦ। ਹੁਣ ਨਾ ਕੋਈ ਪਿੰਡ ਪੁੰਡ ਵਾਲਾ ਉਰੇ ਆ ਜੇ ਕਦੇ। ਜੋਗੀ ਵੀਰੇ ਦਾ ਮੇਲਾ ਉਰੇ ਕਿੰਨੇ ਵੀਰਾਂ ਨੇ ਖੜੇ ਨੇ।
ਓਏ ਬੋਰੀਆਂ ਲਿਆਓ ਯਾਰ ਇਧਰੋਂ। ਇਧਰ ਅਸੀਂ ਤਿੰਨ ਜਾਣੇ ਆ ਤੇ ਉਧਰ ਇੰਨੇ ਜਾਣੇ ਭਰ ਰਹੇ ਨੇ। ਓਏ ਓਏ ਲੀਲੀ ਓਏ, ਓ ਲੀਲੀ ਓਏ ਲਾਈ। ਸਤਿ ਸ੍ਰੀ ਅਕਾਲ। ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਉਧਰੋਂ ਸ਼ਾਮ ਹੋ ਚੁੱਕੀ ਹੈ ਜੀ ਤੇ ਸਾਡਾ ਇਹੀ ਕੋਸ਼ਿਸ਼ ਹੈ ਵੀ ਹਨੇਰੇ ਤੋਂ ਪਹਿਲਾਂ ਇਹ ਬੰਦ ਕਰ ਦਿੱਤਾ ਜਾਵੇ। ਦਿਨ ਚੜ੍ਹ ਚੁੱਕਿਆ ਜੀ। ਜਿਵੇਂ ਤੁਹਾਨੂੰ ਪਤਾ ਸੀ ਕੱਲ ਬੰਨ ਲਾ ਰਹੇ ਸੀ, ਉਹ ਪੂਰ ਨਹੀਂ ਚੜਿਆ ਤੇ ਕਿਉਂਕਿ ਬਹੁਤ ਵੱਡਾ ਬੰਨ ਸੀ। ਤੁਹਾਨੂੰ ਪਤਾ ਸਾਡਾ ਪਿੰਡ ਛੋਟਾ ਹੈਗਾ, ਇੰਨਾ ਕੰਮ ਇੱਕ ਦਿਨ ਚ ਹੁੰਦਾ ਨਹੀਂ ਤੇ ਕੁਛ ਥੋੜੀ ਝੜਪ ਵੀ ਹੋ ਗਈ ਸੀ ਕੱਲ, ਪੁਲਿਸ ਪ੍ਰਸ਼ਾਸਨ ਨੂੰ ਵਿੱਚ ਆਉਣਾ ਪਿਆ ਤੇ ਤਾਂ ਕਰਕੇ ਅੱਜ ਦੁਬਾਰੇ ਜਾ ਰਹੇ ਹਾਂ। ਤੇ ਦੁਬਾਰੇ ਹੁਣ ਸਾਰਾ ਵਿਜ਼ੂਅਲ ਦਿਖਾਵਾਂਗੇ ਅਸੀਂ। ਚਾਲੀ ਕੁ ਪਰਸੈਂਟ ਦਾ ਬੰਦ, ਤੀਹ ਕੁ ਪਰਸੈਂਟ ਦਾ ਬੰਦ ਕਰਤਾ, ਸੱਤਰ ਪਰਸੈਂਟ ਰਹਿ ਗਿਆ ਤੇ ਅੱਜ ਲੋਕ ਵੀ ਜ਼ਿਆਦਾ ਨੇ। ਅੱਜ ਅਸੀਂ ਹੋਰ ਐਫਰਟ ਜ਼ਿਆਦਾ ਮਿਹਨਤ ਕਰਨੀ ਪਊ ਤੁਹਾਨੂੰ। ਤੇ
ਤੇਰਾ ਗੱਜੀ ਜਿਵੇਂ ਪਤਾ ਲੱਗਦਾ ਨਾ।
ਅਸੀਂ ਅੱਜ ਉੱਥੇ ਫੇਰ ਪਹੁੰਚ ਚੁੱਕੇ ਹਾਂ, ਨਵਾਂ ਦਿਨ ਨਵੀਂ ਸ਼ੁਰੂਆਤ ਤੇ ਬੰਨ ਤੇ ਅਸੀਂ ਦੁਬਾਰੇ ਪਹੁੰਚ ਚੁੱਕੇ ਹਾਂ। ਹੋਰ ਯਾਰ ਲਾ ਦਾ ਤੁਰ ਓਏ, ਤੁਰ ਲਾਤਾ ਹੈ ਹੈਂ।
ਲੱਗ ਗਿਆ ਹੋਰ ਥੋੜੀ ਰਹਿ ਗਿਆ।
ਧੁਰ ਲੱਗ ਗਿਆ ਜੀ, ਅਸੀਂ ਥੋੜਾ ਲੇਟ ਹੋ ਗਏ। ਦੇਖੋ, ਬੋਰੀਆਂ ਬੰਨ ਬੰਨ ਕੇ ਲਾਇਆ। ਇੱਧਰ ਫਸਲਾਂ ਬਹੁਤ ਦਿਖ ਰਹੀਆਂ, ਇੱਧਰ ਥੋੜੇ ਜ਼ਿਆਦਾ ਨੁਕਸਾਨ ਹੈ। ਤੁਸੀਂ ਦੇਖ ਸਕਦੇ ਹੋ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ। ਗੌਰੀ ਸਿੰਘ ਸੇਵਾਦਾਰ, ਬਸ ਰੋਕਦਾ ਪਾਣੀ। ਉਹ ਲੱਭਿਆ ਓਏ, ਓ ਸ਼ਾਬਾਸ਼। ਸਤਿ ਸ੍ਰੀ ਅਕਾਲ। ਆਲੂ ਬਾਹਲਾ ਭਾਰਾ ਕੱਟਾ ਲਈ ਜਾਣਾ ਓਏ। ਉਹ ਵੀ ਖੁੱਲਾ ਹੀ।
ਕਾਲੂ ਭਾਈ ਜਿਵੇਂ ਸਹਾਰਾ ਲੈ ਕੇ ਆਉਂਦਾ ਐ ਲਈ ਜਾਂਦਾ।
ਕੀ ਕਹਿਣਾ ਚਾਹੇਗਾ ਕਾਲੂ ਬਾਰੇ?
ਕਾਲੂ ਜਿਵੇਂ ਸਹਾਰਾ ਲੈ ਕੇ ਆਉਂਦਾ ਪਾਇਆ ਜਾਂਦਾ ਭਾਈ।
ਪਾਣੀ ਰੋਕਦਾ ਹੁਣ ਇੱਕ ਵਾਰ। ਮੈਂ ਕੇਰਾਂ ਦਾ ਪੂਰੀ ਮਿਹਨਤ ਕਰੀ ਹੈ ਜੀ, ਸਾਰੇ ਬੰਦੇ ਨਾਲ ਲੈ ਮੈਂ ਪੂਰਾ ਪਾਣੀ ਕੇਰਾਂ ਰੋਕਤਾ।
ਕਾਲੂ ਨੇ ਰੋਕਿਆ ਸਾਰਾ।
ਇਸ ਤੋਂ ਬਾਅਦ ਦੇਖੋ ਕਿਵੇਂ ਹੋਣਾ। ਹੁਣ ਇਦੋਂ ਬਾਅਦ ਇਦੋਂ ਬਾਅਦ ਦਾ ਕੀ ਪ੍ਰੋਸੈਸ ਹੈ?
ਇਹ ਬਾਅਦ ਕਾਗਜ਼ ਪਾ ਕੇ ਮਿੱਟੀ ਪਾਵਾਂਗੇ।
ਕੇਰਾਂ ਤਾਂ ਉਰੇ, ਕੇਰਾਂ ਉਰੇ ਲਾ ਦਈਏ, ਉੱਥੇ ਵੀ ਉਧਰ ਵੀ ਛੱਡ ਦਾਂਗੇ। ਬਸ ਆਹੀਂ ਧਰ ਲੈ ਲੀਵੀਂ, ਇੱਧਰ ਧਰ ਦੇ, ਲਾ ਦੇ ਬਈ ਤਾਇਆ ਮਾਰ ਕੇ ਲਾ ਦੇ,
ਲਾ ਦੇ ਇੱਥੇ, ਲਾ ਦੇ, ਲਾ ਦੇ। ਨੱਟਰੇ ਬਣੀ ਤਾਂ ਕੌਣ ਕਹਿੰਦਾ ਰੇਤਾ ਆਉਂਦਾ ਇਹ ਛੋੜੂ ਭਾਈ।
ਧਰ ਦੇ ਉਰੇ। ਆ ਛੇ ਖੁੱਲ ਗਈ।
ਸਿੱਧੂ ਪ੍ਰੋਡਕਸ਼ਨ।
ਇਹ ਦੇਖਣਾ ਦੁਬਾਰੇ ਬਾਹਰ ਨਜ਼ਾਰਾ ਆਊਗਾ, ਬੰਦਾ ਦੁਖੀ ਹੋ।
ਆ ਨਜ਼ਾਰਾ ਆਉਂਦਾ।
ਸਾਡੀ ਚਾਹ ਬਣ ਰਹੀ ਹੈ ਜੀ ਤੇ ਕਿਰਾਂ ਬੋਰੀਆਂ ਦਾ ਬੰਨ ਲੱਗ ਚੁੱਕਿਆ ਤੇ ਹੁਣ ਮਿੱਟੀ ਦਾ ਕੰਮ ਚਲਾਵਾਂਗੇ। ਨਾਲ ਨਾਲ ਛੇ ਸੱਤ tractor ਨੇ, ਮਿੱਟੀ ਨਾਲ ਨਾਲ ਸਿੱਟਣਗੇ ਤੇ ਅਸੀਂ ਜੌਂਡੀਅਰ ਤੇ ਬੈਠੇ ਸੀ।
ਮੋਬਾਈਲ ਲੋ ਜੀ ਬਾਦਲ ਸਾਹਿਬ।
ਆਹ ਦੇਖੋ, ਨਵਾਂ ਅੱਠ ਸੌ ਪਚਵੰਜਾ ਲੈ ਕੇ ਆਏ ਨੇ ਫੋਰ ਬਾਈ ਫੋਰ। ਇਹਨਾਂ ਨੇ ਸੋਚਿਆ ਵੀ ਕੋਈ ਸੀਜ਼ਨ ਤਾਂ ਹੈ ਨਹੀਂ, ਸਭ ਤੋਂ ਪਹਿਲਾਂ ਸੇਵਾ ਦੇ ਵਿੱਚ ਕਿਉਂ ਨਾ ਲਾਇਆ ਜਾਵੇ, ਤਾਂ ਸੇਵਾ ਦੇ ਵਿੱਚ ਲੈ ਕੇ ਆਏ ਨੇ tractor ਸਾਡੇ ਪਿੰਡ ਦੇ ਬੰਦੇ ਨੇ। ਦੇਖੋ ਅੱਠ ਸੌ ਪਚਵੰਜਾ ਫੋਰ ਬਾਈ ਫੋਰ, ਇਹ ਵੀ ਇੱਥੇ ਹੀ ਸੇਵਾ ਕਰਨਗੇ। ਮਿੱਟੀ ਨਾਲ ਕੰਮ ਸਟਾਰਟ ਹੋ ਚੁੱਕਿਆ ਜੀ, ਦੇਖੋ ਗੱਟੇ ਲੱਗਣ ਤੋਂ ਬਾਅਦ।
ਫੋਰ ਬਾਈ ਫੋਰ ਲਾਲ ਆ ਹੁਣ ਤਾਂ। ਕੌਣ ਆ ਉੱਥੇ?
ਕਹੀ ਜਾਂਦੇ ਫੋਰ ਵੀਲ ਲਾ ਲਾ, ਫੋਰ ਵੀਲ।
ਭੈਣ ਦਾ ਯਾਰ ਭੇਤ ਨਹੀਂ ਹੁੰਦਾ ਇਹ ਜਿਹੇ ਕੰਮ ਤੇ ਹੌਲੀ ਹੌਲੀ ਹੱਥ
ਫੋਰ ਵੀਲ ਕਿਵੇਂ ਲੱਗੂਗਾ?
ਪਤਾ ਨਹੀਂ, ਮੈਨੂੰ ਨਹੀਂ ਪਤਾ, ਉਹਨਾਂ ਪੁੱਛਿਆ।
ਤੇਰੇ ਕੋਲ ਟੂ ਵੀਲ ਹੈ?
ਹੂੰ।
ਖਾਲੀ ਭਰੀ ਜਾਂਦਾ, ਬਸ ਆ ਗਿਆ, ਉਹ ਆ ਗਿਆ। ਜਿਹੜਾ tractor ਨਹੀਂ ਜਾਂਦਾ ਆਉਂਦਾ ਉਹਨਾਂ ਦਾ
ਵੀ ਖੁਸ਼ ਜਾਂਦਾ ਪਹਿਲੀ
ਹੋਰ
ਫੋਰ ਬਾਈ ਫੋਰ ਕਰਕੇ ਹੱਕ ਨੂੰ।
ਬਹੁਤ ਫਰਕ ਹੈ ਜੀ।
ਹੂੰ ਆ ਬਾਈ ਇੰਦੋ ਆ ਰਹੇ ਜੌਂਡੀਅਰ ਫੋਰ ਬਾਈ ਫੋਰ।
ਆਪਾਂ ਵੀ ਕਰਾ ਕੇ ਲਿਆਵਾਂਗੇ ਸਾਰੇ। ਹੂੰ ਹਾਂ, ਉਹ ਡੁੱਬੀ ਵੀ ਉਹਦਾ ਬਚ ਜੀ ਪਹਿਲਾਂ।
ਨਹੀਂ ਰੱਬ ਜ਼ਰੂਰ ਜ਼ਰੂਰ
ਜੀਰੀ ਬਚ ਗਈ, ਫੋਰ ਬਾਈ ਫੋਰ।
ਆ ਗਰੰਟੀ ਲਵਾ, ਅੰਗੂਠਾ ਲਾ।
ਬਚੂਗੀ। ਮੈਂ ਮੈਂ ਮੇਰੀ ਦਵਾ ਯਾਰ, ਮੇਰੀ ਦਵਾ ਹੈ, ਮੇਰੀ ਦਵਾ ਹੈ, ਬਚੂਗੀ।
ਆ ਗਰੰਟੀ ਲਾ।
ਠੀਕ ਹੈ।
ਕਹਿੰਦਾ ਜੀਰੀ ਬਾਜੀ ਕੀ ਫੋਰ ਬਾਈ ਫੋਰ ਲਿਆਉਂਗਾ।
ਹਾਂ, ਚੱਕ ਲੈ, ਗੱਟਿਆਂ 'ਚ ਲੱਗ ਗਿਆ ਇਧਰ।
ਗੱਟਿਆਂ ਤੇ ਲੱਗ ਗਿਆ। ਅੱਜ ਕੱਲ ਦੋ tractor ਸੀ ਮਿੱਟੀ ਵਾਲੇ, ਅੱਜ ਪੰਜ ਛੇ tractor ਨੇ। ਤੇ ਕਿਉਂਕਿ ਅੱਜ ਕੱਲ ਗੱਟਾਂ ਦਾ ਕੰਮ ਜ਼ਿਆਦਾ ਸੀ, ਅੱਜ ਮਿੱਟੀ ਦਾ ਕੰਮ ਜ਼ਿਆਦਾ ਹੈ ਤੇ ਹੁਣ ਤਾਂ ਕਰਕੇ ਉਹ tractor ਖੜਾ ਆ ਹੋ ਗਏ ਦੋ। ਤੜਕੇ ਨੌ ਵਜੇ ਚਾਹ ਬਣਨ ਲੱਗੀ ਹੈ ਜੀ, ਸਾਨੂੰ ਅੱਜ ਦਸ ਵਜੇ ਚਾਹ ਪੀਵਾਂਗੇ, ਦੋ ਵੱਜ ਚੁੱਕੇ ਨੇ। ਲੋਕ ਭੁੱਖੇ ਮਰ ਗਏ, ਹੁਣ ਲੰਚ ਟਾਈਮ ਹੋ ਗਿਆ। ਓਏ
ਲੱਭਾ ਰੋਟੀਆਂ ਨੂੰ ਪੈ ਗਿਆ, ਰੋਟੀਆਂ ਨੂੰ ਬਾਈ, ਰੋਟੀਆਂ ਨੂੰ ਪੈ ਗਿਆ ਓਏ।
ਓਏ ਓਏ ਤੂੰ ਓਏ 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 ਤੂੰ ਮੇਰੀ ਮੇਰੀ ਕਮਿਊਨਿਟੀ ਦਾ ਬੰਦਾ ਹੀ ਬੋਲੀ ਜਾਂਦਾ।
ਸਾਡਾ ਥੋੜਾ ਜਿਹਾ ਚੱਕਰ ਪੈ ਗਿਆ ਸੀ, ਜਿਹਦੇ ਕਰਕੇ ਜੇਸੀਬੀ ਬੰਦ ਕਰਾ ਦਿੱਤੀ ਤੇ ਹੁਣ ਲੋਡਰ ਨਾਲ ਟਰਾਲੀਆਂ ਭਰ ਰਹੇ ਹਾਂ ਤੇ ਟਾਈਮ ਲੱਗ ਰਿਹਾ।
ਪੂਰੇ ਹੋ ਜਾਣਗੇ।
ਤੁਸੀਂ ਦੇਖੋ, ਫਿਲਹਾਲ ਤਾਂ ਪੂਰਾ ਟਰੈਕ ਬਣ ਚੁੱਕਿਆ।
ਬੁੰਡ ਤੇ ਖਾਏਗਾ ਕਿ ਇਸ ਉਹਰਾ ਬਜਾ ਹਿੱਟ ਪਈ ਤੇ ਉਹਦਾ ਕੀ ਹੈ?
ਤੇ ਮਾਹੌਲ ਚੈੱਕ ਕਰ ਸਕਦੇ, ਹੁਣ ਘਾਰੇ ਘੂਰੇ ਨਾਲ ਭਰੀ ਜਾਂਦੇ ਆ ਤੇ ਕੇਰਾਂ ਸਾਡਾ ਰਾਹ ਬਣ ਚੁੱਕਿਆ ਸੀ, ਕੇਰਾਂ ਜੰਗ ਫਤਿਹ ਕਰ ਚੁੱਕੇ ਆ। ਆ ਸਾਡੀ ਗਾਈ ਦਾ ਬਹੁਤ ਜ਼ੋਰ ਲੱਗਿਆ।
ਇੱਕ tractor ਹੀ ਭੈਣ ਕੱਢ ਹੋਰ ਕੱਢ ਦਿੱਤੇ ਹੋਏ।
ਓ ਕੋਈ ਨਾ ਕੋਈ ਨਾ, ਇਹ ਮੁੰਡਾ ਇਹ ਮੁੰਡਾ ਬਹੁਤ ਕੰਮ ਆ। ਜੱਸ ਜੱਸ ਜੱਸੇ ਆਈ, ਜੱਸੇ ਜੱਸੇ ਆ ਸਾਡਾ ਜੱਸਾ ਬਾਈ। ਇਹ ਜ- ਜੱਸਾ ਬਾਈ ਸਾਡਾ ਬਹੁਤ ਕੰਮ ਕਰਦਾ ਹੈਗਾ।
ਇਹ ਕਲਿੱਪ ਤੂੰ ਨਾ ਪਾਈ ਫੇਰ ਤੇਰੇ ਪੈਣਗੇ।
ਹਾਂ ਹਾਂ ਠੀਕ ਹੈ। ਇਹ ਫਾਈਟ ਇਹਨਾਂ ਦੀ ਪਿੰਡ 'ਚ ਬਹੁਤ ਮਸ਼ਹੂਰ ਹੈ ਨਾ ਉਹਨਾਂ ਦੀ ਫਾਈਟ।
ਆ ਦਿਹਾੜੀ ਆ ਜੀ, ਜਿਹੜਾ ਬਲੌਗ ਬਣਾਈ ਜਾਂਦਾ ਜੀ।
ਇਹਦਾ ਪੁਰਾਣੇ ਵੀ ਟੁੱਟ ਬਾਈ ਉਹ ਰੋਕੋ ਤੁਸੀਂ ਯਾਰ।
ਥੋੜਾ ਜਿਹਾ ਮਸਲਾ ਰੁਕ ਗਿਆ, ਸਾਡਾ ਕੰਮ ਰੁਕ ਗਿਆ, ਮਸਲਾ ਵੱਧ ਗਿਆ, ਦੋ ਪਿੰਡਾਂ ਦੀ ਪੰਚਾਇਤਾਂ ਇਕੱਠੀਆਂ ਹੋਈਆਂ ਨੇ ਜੀ।
ਫਿਰ ਬਈ ਅਸੀਂ ਵੀ ਤੜਨ ਨਹੀਂ ਰੋਕਿਆ ਉਹਦੀ ਨਾਲ।
ਸਾਡਾ ਨਾਲ ਹੀ ਪਿੰਡ ਨਾਲ ਨ- ਪੰਚਾਇਤ ਨਾਲ ਡਿਸਪਿਊਟ ਹੋ ਗਿਆ ਸੀ, ਤਾਂ ਕਰਕੇ ਉਹਨਾਂ ਨੇ ਅ, ਸਾਡੇ ਪਿੰਡ ਆ ਕੇ ਇੱਥੇ ਲੜਾਈ ਵੀ ਕੀਤੀ, ਕੱਲ੍ਹ ਵੀ ਕੀਤੀ, ਪੁਲਿਸ ਵੀ ਆ ਗਈ ਸੀਗੀ। ਤੇ ਹੁਣ ਜਿਹੜੀ ਜੇਸੀਬੀ ਲੱਗੀ ਹੋਈ ਸੀ ਉਹਨਾਂ ਨੇ ਉਹ ਵੀ ਬੰਦ ਕਰਾਤੀ, ਤੇ ਤਾਂ ਅਸੀਂ ਜਿਹੜਾ ਲੋਡਰ ਹੁੰਦਾ ਗੋਹਾ ਚੱਕਣਾ ਜਾਂ ਰੂੜੀਆਂ ਚੱਕਣਾ ਜਾਂ ਉਹਦੇ ਨਾਲ ਟਰਾਲੀਆਂ ਭਰ ਰਹੇ ਹਾਂ ਜਾਂ ਹੱਥੀਂ ਭਰ ਰਹੇ ਹਾਂ। ਆਹ ਬੰਦੇ ਨੇ ਮੈਨੂੰ ਲੱਗਦਾ ਤੜਕੇ ਨੇ ਇਕੱਲੇ ਨੇ ਦੋ ਤਿੰਨ ਟਰਾਲੀਆਂ ਭਰਤੀਆਂ ਹੋਣਗੀਆਂ ਇਕੱਲੇ ਨੇ ਜੇ ਦੇਖਿਆ ਜਾਵੇ ਤਾਂ। ਅ, ਉਹਦੇ ਨਾਲ ਹੀ ਸਹਿਯੋਗ, ਸਾਰਿਆਂ ਦੇ ਸਹਿਯੋਗ ਨਾਲ ਕੰਮ ਚੱਲ ਰਿਹਾ ਤੇ ਰਾਤ ਅੱਗੇ ਵਧ ਰਹੀ ਹੈ, ਦਿਨ ਪਿੱਛੇ ਹਟ ਰਿਹਾ। ਤੇ ਹੁਣ ਸਾਡੀ ਅ, ਮੈਨੂੰ ਲੱਗਦਾ ਕੋਸ਼ਿਸ਼ ਰਹੂਗੀ ਵੀ ਅੱਜ ਅਸੀਂ ਇੱਥੇ ਪਹਿਰਾ ਦਿੱਤਾ ਜਾਵੇ, ਰਾਤ ਨੂੰ ਇੱਥੇ ਹੀ ਸੌਂਇਆ ਜਾਵੇ, ਤਾਂ ਕਿ ਇਹ ਅਸੀਂ ਜੋ ਬੰਦ ਕੀਤਾ ਹੈ, ਇਹਨੂੰ ਪ੍ਰੋਟੈਕਟ ਕਰ ਸਕੀਏ। ਆਹ ਤਿੰਨ ਬੰਦਿਆਂ ਦੀ ਇਹ ਇਹਨਾਂ ਦੀ ਡਿਊਟੀ ਹੈ ਅੱਜ, ਕਹਿੰਦੇ ਇੱਥੇ ਪਾਵਾਂਗੇ। ਇਹ ਕਹਿੰਦੇ ਇਹ ਜਿਹੜਾ ਲਾਇਆ ਸੀ ਬੰਨ, ਇਹਦੀ ਸੇਫਟੀ ਲਈ ਇਹ।
ਹਾਂ ਵੀ ਇੱਥੇ ਰਾਤ ਨੂੰ ਕੋਈ ਬੰਦਾ ਨਾ ਜੇ ਕੋਈ ਸ਼ਰਾਰਤ ਕਰ ਜੇ।
ਹਾਂ, ਸੇਫਟੀ ਲਈ। ਆਹ ਸਾਡੇ ਫੋਰਮੈਨ ਸਾਹਿਬ ਨੇ, ਇਹ ਵੀ ਇੱਥੇ ਸੌਣਗੇ। ਸਾਨੂੰ ਇੱਥੇ ਬੰਨ ਤੇ ਇੱਥੇ ਮੰਜੇ ਡਾ ਕੇ ਮੰ- ਬੰਦੇ ਮੰਜੇ ਬਿਸਤਰੇ ਇਕੱਠੇ ਕਰਨ ਗਏ ਹੋਏ ਨੇ, ਉਹ ਸੌਵਾਂਗੇ ਫਿਰ ਇੱਥੇ, ਤੇ ਤਾਂ ਕਿ ਕੋਈ ਹੋਰ ਸ਼ਰਾਰਤ ਸ਼ਰਾਰਤੀ ਅਨਸਰ ਇੱਥੇ ਆ ਕੇ ਬੰਨ ਨਾ ਤੋੜ ਜੇ ਤੇ ਸਾਡੀ ਸਾਰੀ ਮਿਹਨਤ ਖਰਾਬ ਨਾ ਕਰ ਜੇ।
ਊਂ ਤਾਂ ਮੇਰੇ ਤੇ ਪੀਟੇ ਦਾ ਤਾਂ ਹੋ ਗਿਆ ਫਾਈਨਲ ਵੀ ਅਸੀਂ ਦੋਨੇ ਦਾ ਰਹਾਂਗੇ ਰਾਫਲਾਂ ਫੜ ਕੇ।
ਅਸੀਂ ਤਾਂ ਰਾਫਲਾ ਲੈ ਕੇ ਆਵਾਂਗੇ।
ਤੇ ਇਹ ਤੋਂ ਬਾਅਦ ਚ ਹਜੇ ਕਾਲੂ ਦਾ ਡਿਸਕਸ਼ਨ ਚੱਲ ਰਹੀ ਹੈ ਵੀ ਕਾਲੂ ਰਹੂਗਾ ਕਿ ਰਹਿੰਦਾ ਨਹੀਂ।
ਗੁਲਜ਼ਾਰ
ਗੁਲਜ਼ਾਰ, ਚੱਲ ਸੌਰੀ ਗੁਲਜ਼ਾਰ।
ਆ ਗੋਲਾ ਸਿੰਘ ਸਾਡੇ ਪਿੰਡ ਨਾ ਅ, ਇੱਥੇ ਸਾਡੇ ਆਸ ਅ, ਕੋਲੇ
ਇਹ ਗੋਲੇ ਦੀ ਜੀਰੀ ਆਪਦੀ ਡੁੱਬੀ ਪਈ ਆ, ਇਹ ਆਪ ਜੋਗੀ ਪੀਰਾਂ ਦੇ ਮੇਲੇ ਫਿਰਦਾ ਰਿਹਾ
ਵੀ- ਵੀ- ਸਾ- ਸਾਡੇ ਵੀਹ ਕਿਲੋਮੀਟਰ ਦੂਰ ਮੇਲਾ ਲੱਗਦਾ, ਉੱਥੇ ਸੁੱਖ ਵਾਲੇ ਪਕੌੜੇ ਖਾ ਕੇ ਆਏ ਨੇ, ਤਾਂ ਦੰਦ ਕੱਢੀ ਜਾਂਦਾ।
ਤੇ ਸੁੱਖ ਵਾਲੇ ਪਕੌੜੇ ਖਾ ਕੇ ਹੁਣ ਹੱਸੀ ਜਾਂਦਾ ਭੈਣ ਦਾ ਯਾਰ।
ਦਿਖਾ ਓਏ ਮੂੰਹ ਮੂੰਹ ਦਿਖਾ।
ਥੋੜੇ ਥੋੜੇ ਸਮਾਈਲ ਚਿਹਰਿਆਂ ਦੇ ਵਾਪਸ ਆਉਣ ਲੱਗੇ, ਕਿਉਂਕਿ ਬੰਨ ਲੱਗ ਚੁੱਕਿਆ ਜੀਰਿਆਂ ਦੇ ਜਿਹੜੇ ਉਹ ਪੱਤੇ ਨਾ ਹੈਗੀ ਹੈ ਤੇ ਜੀਰੀ ਕਿਉਂਕਿ ਬਾਹਰੇ ਆਉਣ ਲੱਗ ਗਈ।
ਚਿਹਰਿਆਂ ਤੇ ਹਜੇ ਵੀ ਮੁਸਕਰਾਹਟ ਹੈਗੀ ਆ, ਚਾਹੇ ਜੀਰੀ ਸਾਰੀ ਡੁੱਬ ਗਈ।
ਚਲ ਫਿਰ ਵੀ ਚਾਹੇ ਜੀਰੀ ਡੁੱਬੀ ਖੜੀ ਸੀ, ਪਰ ਉਹ ਕਹਿੰਦੇ ਹੁੰਦੇ ਨੇ ਹੱਸਦੇ ਹੀ ਰਹਿੰਦੇ ਆ। ਤੇ ਆਪਣੇ ਚਾਹੇ ਜੀਰੀਆਂ ਡੁੱਬੇ ਖੜੇ ਸੀ, ਪਰ ਹਾਸੀ ਆਪਣੇ ਚਿਹਰੇ ਤੇ ਨਹੀਂ ਗਈ, ਪੰਜਾਬੀ ਦੀ ਫਿਤਰਤ ਹੈਗੀ।
ਨਾ ਪੁਲਿਸ ਆਈ ਸੀ, ਉਹ ਕੀ ਕਹਿੰਦੀ ਫਿਰ?
ਤੇ ਗੋਲਾ ਸਿੰਘ ਗੋਲਾ ਸਿੰਘ ਇਹਨਾਂ ਦੀ ਜੀਰੀ ਡੁੱਬੀ ਖੜੀ ਹੈ, ਪਰ ਇਹ ਸੁੱਖੇ ਵਾਲੇ ਪਕੌੜੇ ਖਾ ਕੇ ਆਇਆ।
ਉਹੀ
ਨਾ ਪੁਲਿਸ ਆਈ ਸੀ ਫਿਰ ਕੀ ਕਹਿੰਦੀ ਹੁਣ ਆਈ ਸੀ?
ਪੁਲਿਸ ਆਪਾਂ ਉਹਨੀ ਵਾਰੀ ਵਾਪਸ ਮੋੜਦੀ, ਕਿਉਂਕਿ ਜਿਹੜਾ ਇਹ ਗੋਲਾ ਸਿੰਘ ਹੈ ਇਹ ਲਾ ਦੀ ਪੜ੍ਹਾਈ ਕਰ ਰਿਹਾ। ਖੜ ਜਾ ਗੋਲੇ, ਇਹ ਇਹ ਲਾ ਕਰ ਰਿਹਾ। ਸਾਨੂੰ ਕਿਸੇ ਨੂੰ ਵੀ ਬੋਲਣਾ ਚੱਲਣਾ ਨਹੀਂ ਆਉਂਦਾ ਸੀਗਾ, ਇਹਨੂੰ ਲਾ ਦੇ ਸਾਰੇ ਕਾਨੂੰਨ ਪਤਾ ਨੇ। ਇਹ ਉਹਨੇ ਪੁਲਿਸ ਵਾਲੇ ਉਹਨੇ ਪੈਰੀ ਵਾਪਸ ਮੋੜਤੇ, ਸਾਡਾ ਸਾਰਾ ਪਿੰਡ ਹੈਰਾਨ ਰਹਿ ਗਿਆ ਵੀ ਮੈਂ ਕਹਿੰਦਾ ਇਹੋ ਜਿਹਾ ਮੁੰਡਾ ਹਰ ਇੱਕ ਘਰ 'ਚ ਜੰਮਿਆ ਹੋਵੇ।
ਇੰਨਾ ਕਾਹਨੂੰ ਉਹ ਕਰੀ ਜਾਂਦੇ ਹੋ?
ਠੀਕ ਹੈ,
ਇਹਨਾਂ ਦੇ ਘਰਦਿਆਂ ਨੂੰ ਮਾਣ ਆ ਵੀ ਅਸੀਂ ਪੁੱਤ ਜੰਮਿਆ।
ਇਹ ਮੈਨੂੰ ਲੱਗਦਾ ਜਿਹੜਾ ਅੱਜ ਤੱਕ ਇਹਨਾਂ ਦੀ ਇਹਦੀ ਪੜ੍ਹਾਈ ਤੇ ਪੰਜਾਹ ਲੱਖ ਰੁਪਏ ਲਾਇਆਗਾ,
ਸੁੱਖੇ ਵਾਲੇ ਗਾ ਕੇ ਬੋਲੀ ਜਾਂਦੇ।
ਇਹਦੀ ਇਹਦੀ ਪੜ੍ਹਾਈ ਤੇ ਪੰਜਾਹ ਲੱਖ ਰੁਪਏ ਲੱਗਿਆ, ਲਾ ਕੀਤੀ ਹੋਈ ਇਹਨੇ। ਉਹ ਉਧਰ ਦੇਖੋ ਚਾਚਾ ਜੀ ਆਉਂਦੇ ਨੇ,
ਆਹ ਵਾਲੇ ਹੋ ਗਏ ਯਾਰ
ਇਹਨੇ ਪੰਜ ਸੌ ਰੁਪਿਆ ਨਹੀਂ ਲਾਇਆ ਪੜ੍ਹਾਈ ਤੇ ਅੱਜ ਤੱਕ।
ਉਹ ਮੈਨੂੰ
ਕਿੱਥੇ ਜਾਂਦੇ ਹੋ? ਆ ਕੈਂਪਰ ਦੇ ਫਿਰ।
ਚਲੋ ਜੀ, ਫੇਰ ਮਿਲਦੇ ਆ ਸਾਨੂੰ ਅਗਲੀ ਵੀਡੀਓ ਦੇ ਵਿੱਚ।
ਅਗਲੇ ਵੀਡੀਓ ਦੇ ਵਿੱਚ ਨਹੀਂ, ਆਪਾਂ ਵਲੌਗ ਦੀ ਸਮਾਪਤੀ ਵੀ ਸਮਾਪਤੀ ਵੀ ਕਰਾਂਗੇ।
ਹਾਂ, ਨੈਕਸਟ ਸਮਾਪਤੀ ਕਰਾਂਗੇ, ਹਜੇ ਉਹ ਵੀਡੀਓ ਬਣਾਵਾਂਗੇ ਜਦੋਂ ਆਪਾਂ।
ਗੋਲੇ, ਦਰਸ਼ਕਾਂ ਨੂੰ ਕੀ ਕਹਿਣਾ ਚਾਹੇਗਾ?
ਆਖਰੀ ਸ਼ਬਦ ਕੀ ਕਹਿਣਾ ਚਾਹੇਗਾ?
ਦਰਸ਼ਕਾਂ ਨੂੰ ਕੀ ਕਹਿਣਾ ਚਾਹੇਗਾ?
ਆਖਰੀ ਸ਼ਬਦ ਨੂੰ ਸ਼ਹੀਦੀ ਪਾਉਣ।
ਆਖਰੀ ਨੂੰ ਮਰਨ ਲੱਗਿਆ ਉਹ, ਦੱਸ
ਉਹ ਕਿਤੇ ਨਹੀਂ ਘਰੇ ਜਾਣ ਲੱਗਿਆ ਹੋ
ਉਹ ਬੋਲਣ
ਦੱਸੀ ਕੀ ਕਹਿਣਾ ਚਾਹੇਗਾ ਗੋਲੇ ਦਰਸ਼ਕਾਂ ਨੂੰ?
ਉਹ ਬੋਲਣ ਮੈਂ
ਦੱਸ। ਇਹ ਲਾਲ ਸਟੂਡੈਂਟ ਘੱਟ ਹੀ ਬੋਲ ਹੁੰਦੇ ਨੇ।
ਨਾ। ਓਏ, ਸੁੱਖੇ ਵਾਲੇ ਪਕੌੜੇ ਖਾ ਕੇ ਕੀ ਹੁੰਦਾ ਹੁੰਦਾ?
ਆ ਪੁੱਛ ਲੈਣ ਬਾਬੇ ਨੂੰ।
ਕੁੱਤਦੀਆਂ
ਆ ਚਾਚੇ ਤੋਂ ਪੁੱਛੋ, ਚਾਚੇ ਨੇ ਪੁਲਿਸ ਮੋੜ ਤੇ।
ਕਮਲਾ ਦਿਮਾਗ ਕਮਲਾ ਹੋ
ਸਾਡੇ ਪਿੰਡ ਦੇ ਵਿੱਚ ਦੋ ਸਟੂਡੈਂਟ ਨੇਗੇ, ਇੱਕ ਆ ਇਹਨੇ ਲਾ ਕੀਤੀ ਹੋਈ ਹੈ, ਇੱਕ ਉਹਨੇ ਲਾ ਕੀਤੀ ਹੋਈ ਹੈ। ਇਹਨਾਂ ਨੇ ਪੁਲਿਸ ਹਨਾ ਇਹੀ ਹਿਸਾਬ ਨਾਲ ਗੱਲਬਾਤ ਕੀਤੀ, ਪੁਲਿਸ ਉਹਨੇ ਫਿਰ ਇਹਨਾਂ ਨੇ ਵਾਪਸ ਮੋੜਤੀ, ਕਿਉਂਕਿ ਇਹਨਾਂ ਦੀ ਗੱਲ ਕਰਨ ਦੀ ਤਰਕ ਬਹੁਤ ਤਕੜਾ ਗਾ।
ਕਾਲੇ ਕੋਟ ਪਾਏ ਹੁੰਦੇ ਨੇ, ਫੇਰ ਦੇਖੀਏ ਕਿਵੇਂ ਜੱਚਦੇ ਹੁੰਦੇ ਨੇ।
ਹਾਂ, ਇਹ ਵਕੀਲ ਨੇਗੇ।
ਇਹ ਵੱਡੇ ਵਕੀਲ ਨੇ ਹਾਈ ਕੋਰਟ ਦੇ।
ਮੇਰੇ ਬਲੌਗ ਨੂੰ ਪਾ ਦੇ ਥੱਲੇ ਜਾ।
ਦੇਖੋ ਜੀ, ਕਰਾਹ ਲਾ ਕੇ ਜਿਵੇਂ ਬਿਲਕੁਲ ਅਸੀਂ ਫੱਟੀ ਮਾਰਨਾ ਸੜਕ ਦੇ ਬਰਾਬਰ ਕਰਤਾ। ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਵੀਡੀਓ ਦੇਖੀ, ਤੇ ਲੋਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਬੰਨ ਬਣਾਉਣ ਦੇ ਵਿੱਚ ਸਾਥ ਦਿੱਤਾ। ਤੇ ਇੱਥੇ ਅਸੀਂ ਵੀਡੀਓ ਦੀ ਸਮਾਪਤੀ ਕਰਦੇ ਹਾਂ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਤੇ ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਤੁਸੀਂ ਕੁਝ ਵੀ ਪੁੱਛਣਾ ਦੱਸ ਸਕਦੇ ਹੋ, ਤੇ ਵੀਡੀਓ ਨੂੰ ਲਾਈਕ ਕਰੋ। ਹੋਰ ਕੁਝ ਦੱਸਣਾ ਜਾਂ ਪੁੱਛਣਾ?
ਬਸ ਚੜ੍ਹਦੀ ਕਲਾ 'ਚ ਰਹਾਂਗੇ ਅਸੀਂ, ਚੜ੍ਹਦੀ ਕਲਾ 'ਚ ਤੁਸੀਂ ਰਹੋ, ਹੱਸਦੇ ਰਹੋ, ਬਸਦੇ ਰਹੋ।
ਹਾਂਜੀ, ਹੱਸਦੇ ਰਹੋ, ਬਸਦੇ ਰਹੋ, ਮੇਰਾ ਵਸਦਾ ਪੰਜਾਬ। ਧੰਨਵਾਦ।